Edshreen ਆ ਗਿਆ ਓਏ!
ਦਿਲਜੀਤ ਦੋਸਾਂਝ ਦੇ ਕਨਸਰਟਾਂ ਤੋਂ ਕੌਣ ਨਹੀਂ ਵਾਕਫ? ਜਦੋਂ ਕੱਲ ਦਿਲਜੀਤ ਦੋਸਾਂਝ Edshreen ਦੇ ਨਾਲ ਸਟੇਜ ਦੇ ਉੱਤੇ ਆਉਂਦਾ ਹੈ ਤਾਂ ਪੰਜਾਬੀਆਂ ਵੱਲੋਂ ਕੂਕਾਂ ਚੱਕ ਦਿੱਤੀ ਜਾਂਦੀਆਂ ਨੇ, ਤੇ ਜਦੋਂ ਦਿਲਜੀਤ ਦੋਸਾਂਝ ਕਹਿੰਦਾ ਹੈ ਪੰਜਾਬੀ ਆ ਗਏ ਓਏ, Edshreen ਦੇ ਨਾਲ ਆ ਗਏ ਓਏ, ਤਾਂ ਧੁੰਮਾਂ ਪੈ ਜਾਂਦੀਆਂ ਨੇ, ਦੁਨੀਆ ਪੱਬਾਂ ਭਾਰ ਹੋ ਜਾਂਦੀ ਹੈ ਤੇ ਲੋਕ ਕੂਕਾਂ ਮਾਰ ਕੇ ਆਪਣੇ ਮਹਿਬੂਬ ਕਲਾਕਾਰ ਦਾ ਸਵਾਗਤ ਕਰਦੇ ਨੇ। ਤੁਸੀਂ ਵੀ ਦੇਖੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਦਿਲਜੀਤ ਦੋਸਾਂਝ ਤੇ Edshreen ਗਾ ਕੇ ਤੇ ਨੱਚ ਕੇ ਆਪਣੇ ਦਰਸ਼ਕਾਂ ਦਾ ਜਿਹੜਾ ਹੈ ਮਨੋਰੰਜਨ ਕਰ ਰਹੇ ਨੇ। ਨਾਲ ਦੀ ਨਾਲ ਉਹ ਬੀਟ ਜਿਹੜੀ ਹੈ ਚੱਲ ਰਹੀ ਹੈ, ਉਸ ਦੇ ਉੱਪਰ ਪੱਬਾਂ ਭਾਰ ਹੋ ਕੇ ਨੱਚ ਰਹੇ ਨੇ। ਤੇ ਪੰਜਾਬੀ ਹੋਵੇ ਜਾਂ ਕਿਸੇ ਹੋਰ ਮੂਲ ਦਾ ਕੋਈ ਵੀ ਵਿਅਕਤੀ ਹੋਵੇ, ਉਹ ਆਪਦੇ ਆਪ ਨੂੰ ਬੀਟ ਨਾਲ ਮੈਚ ਕਰਨ ਤੋਂ ਨਹੀਂ ਰੋਕ ਪਾ ਰਿਹਾ। ਲਗਾਤਾਰ ਤੁਸੀਂ ਤਸਵੀਰਾਂ ਦੇਖਦੇ ਹੋ ਕਿ ਦਿਲਜੀਤ ਦੋਸਾਂਝ ਅਕਸਰ ਹੀ ਆਪਣੇ ਪ੍ਰੋਗਰਾਮਾਂ ਦੇ ਵਿੱਚ ਹਾਊਸਫੁੱਲ ਜਾਂਦੇ ਨੇ ਤੇ ਉਹਨਾਂ ਦੇ ਜਿਹੜੇ ਸਟੇਡੀਅਮਸ ਨੇ, ਕੰਸਰਟਸ ਨੇ, ਉਹ ਹਮੇਸ਼ਾ ਹੀ ਹਾਊਸਫੁੱਲ ਜਾਂਦੇ ਨੇ। ਤੇ ਤੁਸੀਂ ਇਹ ਦੇਖ ਸਕਦੇ ਹੋ ਕਿ Edshreen ਦੇ ਨਾਲ ਕਿਸ ਤਰ੍ਹਾਂ ਦਿਲਜੀਤ ਦੋਸਾਂਝ ਨੇ ਧੁੰਮਾਂ ਪਾਈਆਂ ਨੇ, ਦੁਨੀਆ ਪੱਬਾਂ ਭਾਰ ਕਰ ਦਿੱਤੀ ਹੈ। ਪੰਜਾਬੀ ਆ ਗਏ ਓਏ ਦਾ ਇੱਕ ਨਾਅਰਾ ਬਣ ਚੁੱਕਿਆ ਹੈ ਜੋ ਦਿਲਜੀਤ ਦੋਸਾਂਝ ਵੱਲੋਂ ਅਕਸਰ ਹੀ ਸਟੇਜ ਉੱਪਰ ਲਾਇਆ ਜਾਂਦਾ ਹੈ। ਤੇ ਅੱਜ ਤਾਂ ਉਹਨੇ ਇਹ ਵੀ ਕਹਿ ਦਿੱਤਾ ਕਿ Edshreen ਆ ਗਿਆ ਓਏ, ਤਾਂ ਦੇਖੋ ਕਿਸ ਤਰ੍ਹਾਂ ਧੁੰਮਾਂ ਪੈ ਰਹੀਆਂ ਨੇ।